ਲੋਕੀ ਇਹ ਗੱਲ ਕਹਿੰਦੇ ਆ ਕਿ ਖੰਡ ਪਾਠੀ ਬਣਾ ਬਹੁਤ ਸੌਖਾ ਬਹੁਤ ਸੌਖਾ ਮੈਂ ਚੈਲੰਜ ਕਰਦਾ ਕਿੰਨੇ ਗੁਰਦੁਆਰਿਆਂ ਦੇ ਪ੍ਰਧਾਨਾਂ ਨੇ ਆਪਣੇ ਨਿਆਣੇ ਖੰਡ ਪਾਠੀ ਬਣਾਏ ਆ ਕਿੰਨੇ ਗੁਰਦੁਆਰਿਆਂ ਦੇ ਖਜ਼ਾਨਚੀਆਂ ਨੇ ਆਪਣੇ ਨਿਆਣੇ ਖੰਡ ਪਾਠੀ ਬਣਾਏ ਆ ਕਿੰਨੇ ਗੁਰਦੁਆਰਿਆਂ ਦੇ ਸੈਕਟਰੀਆਂ ਨੇ ਆਪਣੇ ਨਿਆਣੇ ਖੰਡ ਪਾਠੀ ਬਣਾਏ ਆ ਕਹਿੰਦੇ ਖੰਡ ਪਾਠੀ ਦੇ ਕੰਮ ਹੀ ਉਹਨਾਂ ਦਾ ਰਹਿ ਗਿਆ ਵਾ ਜਿਹਨੂੰ ਕਦੇ ਕੰਮ ਨਾ ਲੱਭੇ ਕਹਿੰਦਾ ਡਿਊਟੀ ਲਾ ਲਓ ਜਾ ਕੇ ਹੋਰ ਕੀ ਆ ਅਸੀਂ ਆ ਸੋਚ ਰੱਖੀ ਖੰਡ ਪਾਠੀਆਂ ਦੀ ਸਾਡੇ ਜੋ ਅਖੰਡ ਪਾਠ ਕਰਾ ਕੇ ਕੋਈ ਰਾਜੀ ਨਹੀਂ ਜਦੋਂ ਘਰ ਦੇ ਵਿੱਚ ਵਿਆਹ ਹੁੰਦਾ ਹੈ ਕੋਈ ਸਾਰਥ ਅਸੀਂ ਕਰਨਾ ਹੁੰਦਾ ਹੈ ਕੋਠੀ ਦਾ ਮਹੂਰਤ ਕਰਨਾ ਹੁੰਦਾ ਹੈ ਸਾਰਾ ਟੱਬਰ ਬਹਿ ਜਾਂਦਾ ਹੈ ਸਾਰਾ ਕੁਝ ਸਿਲੈਕਟ ਹੋ ਜਾਂਦਾ ਮੀਟ ਕਿਹੜਾ ਲਿਆਉਣਾ ਸ਼ਰਾਬ ਕਿਹੜੀ ਲਿਆਉਣੀ ਆ ਹਲਵਾਈ ਕਿਹੜਾ ਲਾਉਣਾ ਆਹ ਕਿਹੜਾ ਲਾਉਣਾ ਆਹ ਕਿਹੜਾ ਲਾਉਣਾ ਤੇ ਅਖੰਡ ਪਾਠ ਤੇ ਪੈਂਦਿਆਂ ਨਾ ਵੱਜਦੀ ਕਹਿੰਦੇ ਨਹੀਂ ਨੇ ਤਿੰਨ ਦਿਨ ਕਿਹੜਾ ਪਵੇ ਇਹਨਾਂ ਦੇ ਕੋਲ ਦੋਆਂ ਘੰਟਿਆਂ ਵਾਲਾ ਕੰਮ ਨਬੇੜੋਗਾ ਮੁੜ ਕੇ ਨਹੀਂ ਸਾਡੇ ਕੋਲ ਟਾਈਮ ਹੈਗਾ ਅਗੇ ਬੀਬੀਆਂ ਨੇ ਚੁੱਲਿਆਂ ਦੇ ਕੋਲ ਬਹਿ ਕੇ ਹੱਥੀਂ ਪ੍ਰਸ਼ਾਦੇ ਪਕਾਇਆ ਕਰਨੇ ਤੇ ਖੰਡ ਪਾਠੀਆਂ ਦੀ ਸੇਵਾ ਕਰਿਆ ਕਰਨੀ ਬੰਦਿਆਂ ਨੇ ਬਹਿ ਕੇ ਕੋਲ ਸੁਣਿਆ ਕਰਨਾ ਤੇ ਬੀਬੀਆਂ ਪਹਿਲਾਂ ਹੀ ਕਹਿ ਦਿੰਦੀਆਂ ਲਾਗਣਾ ਲਾ ਲਿਓ ਸਾਡੇ ਕੋਲ ਨਹੀਂ ਟਾਈਮ ਹੈਗਾ ਬੈਣ ਦਾ ਇੱਥੇ ਨਾ ਡੋਟੀਆਂ ਪੱਕਣੀਆਂ ਜੇ ਸਾਡੇ ਕੋਲ ਲਾਗਣਾਂ ਦਾ ਪ੍ਰਬੰਧ ਕਰ ਲਿਓ ਜੇ ਖੰਡ ਉਹਨਾਂ ਦਾ ਉੱਥੇ ਮੁੜਕਾ ਚੋਈ ਜਾਂਦਾ ਆਟੇ ਜੋ ਉਹ ਹੀ ਰੋਟੀਆਂ ਲਾ ਲਾ ਦਈ ਜਾਂਦੀਆਂ ਪਾਠੀਆਂ ਨੂੰ ਪਹਿਲੀ ਤੇ ਗੱਲ ਖੰਡ ਪਾੜ ਕਰਾਉਣਾ ਕਿਸੇ ਨਹੀਂ ਜੇ ਖੰਡ ਪਾਟ ਹੋ ਗਿਆ ਸਾਡੇ ਘਰ ਇਹ ਗੱਲਾਂ ਹੈ ਵਾ ਤੁਸੀਂ ਲਿਖ ਕੇ ਲੈ ਲਓ ਭਾਵੇਂ ਆਉਣ ਵਾਲੇ ਪੰਜਾਂ ਸਾਲਾਂ ਨੂੰ ਤੁਸੀਂ ਪਿੰਡਾਂ ਚੋਂ ਖੰਡ ਪਾਠੀ ਬਿਲਕੁਲ ਨਹੀਂ ਲੱਭੋਗੇ ਤੁਹਾਡੇ ਪਿੰਡਾਂ ਚੋਂ ਖੰਡ ਪਾਠੀ ਖਤਮ ਹੋ ਜਾਣੇ ਅਗਲੀ ਗਰੰਥੀ ਮਜਬੂਰੀ ਦੇ ਵਿੱਚ ਗਰੰਥੀ ਦੀ ਮਜਬੂਰੀ ਆ ਜੇ ਘਰ ਵਾਲੇ ਗਰੰਥੀ ਸਿੰਘ ਕੋ ਜਾਂਦੇ ਆ ਵੀ ਖੰਡ ਪਾਠ ਉਹ ਅਗੋਂ ਆਪੇ ਹੀ ਕਹਿ ਦਿੰਦਾ ਸੁਖਮੀ ਸਾਹਿਬ ਕਰਾ ਲਓ ਉਹਨੂੰ ਪਤਾ ਪਿੰਡ ਚੋਂ 5-7 ਬੰਦੇ ਲੱਭ ਕੇ ਇਹਨਾਂ ਦੇ ਘਰ ਕਿੱਥੋਂ ਲੈ ਕੇ ਜਾਵਾਂ ਮੈਨੂੰ ਤੇ ਉਹ ਪਿੰਡ ਵੀ ਫੋਨ ਕਰਨਾ ਪੈਣਾ ਉਹ ਪਿੰਡ ਵੀ ਫੋਨ ਕਰਨਾ ਪੈਣਾ ਮੈਂ 5 ਬੰਦੇ ਲੱਭ ਕੇ ਇਹਨਾਂ ਦੇ ਘਰ ਕਿੱਥੋਂ ਕਢਦੇ ਉਹ ਇਹਦਾ ਸੁਖਮੀ ਸਾਹਿਬ ਵੀ ਕਰਾ ਲਓ ਸਾਡੀ ਭਾਵਨਾ ਵੇਖੋ ਕਿੱਥੇ ਕਾ ਕੇ ਖਲੋਗੀ ਵਿਆਹ ਸ਼ਾਦੀ ਦੀ ਵਰੀ ਬਣਾਓ ਕੁਰਮਣੀ ਦਾ ਸੂਟ ਲਾਦੇ ਫਲਾਣੀ ਦਾ ਲਾਦੇ ਫਲਾਣੀ ਦਾ ਲਾਦੇ ਫਲਾਣੀ ਦਾ ਲਾਦੇ ਉਹਦਾ ਵੀ ਲਾਦੇ ਉਹਦਾ ਵੀ ਲਾਦੇ ਤੇ ਵਿੱਚ ਜੇ ਚੇਤਾ ਆਈਦਾ ਲੈ ਬਾਬੇ ਦਾ ਤੇ ਰਮਾਲਾ ਹੀ ਨਹੀਂ ਲਿਆ ਬਾਬੇ ਦਾ ਤੇ ਰਮਾਲਾ ਭੁੱਲ ਗਿਆ ਤੇ ਲਾਗੋ ਸਰਦਾਰ ਨਹੀਂ ਕਹਿੰਦੀ ਕੋਈ ਨਹੀਂ ਕੋਈ ਨਹੀਂ ਗੁਰਦਾਰੇ ਦੇ ਭਾਈ ਕੋ ਬਥੇਰੇ ਪੈ ਨੂੰ ਕੱਲ ਮਾਰੀ ਜੋ ਕੱਢ ਕੇ ਉੱਥੋਂ ਕੋਈ ਨਾ ਕੋਈ ਲਾ ਦੀ ਅੱਛਾ ਬੰਦਾ ਮਰ ਜੇ ਤੁਹਾਡਾ ਸੂਟ ਹੋਰ ਚੌਥੇ ਦੇ ਹੋਰ ਭੋਗ ਦੇ ਹੋਰ ਵਰੀਨੇ ਦੇ ਹੋਰ ਤੁਸੀਂ ਪਾਓ ਚਾਰ ਚਾਰ ਆਈਟਮਾਂ ਤੇ ਬਾਬੇ ਨੂੰ ਇੱਕੋ ਹੀ ਗੁਰੂ ਰਮਾਲਾ ਦਾ ਭੁਖਾ ਨਹੀਂ ਉਹ ਕਦੇ ਸਾਡੇ ਰਮਾਲਾਂ ਤੇ ਥੋੜਾ ਬੈਠਾ ਫਰਕ ਪੈ ਗਿਆ ਸਾਡੀ ਭਾਵਨਾ ਕਿੱਥੇ ਇੱਕ ਖਲੋਗੀ ਆ ਕੇ ਸਾਡੀ ਸ਼ਰਦਾ ਕਿੱਥੇ ਖਲੋਗੀ ਸੁਖ ਲੱਭਦੇ ਕਿੱਥੋਂ ਅਸੀਂ ਜੇ ਭੁੱਲਾ ਭੜਕਾ ਖੰਡ ਬਾੜ ਹੋ ਵੀ ਗਿਆ ਵਾ ਉਹ ਤੀਸਰੀ ਟੰਕੀ ਦੇ ਚਾਰ ਹਾਰ ਨੰਦ ਲਓ ਬੰਦਾ ਇੱਕ ਨਹੀਂ ਟੱਬਰ ਦਾ ਸੁਣਦੇ ਅੰਦਰ ਬੈਠਾ ਇੱਕ ਬੰਦਾ ਨਹੀਂ ਅੰਦਰ ਹੈਗਾ ਰਿਸ਼ਤੇਦਾਰੀ ਚ ਉਹ ਮਾਈ ਲੱਭ ਕੇ ਲਿਆਓ ਉਹ ਬਾਪੂ ਲੱਭ ਕੇ ਲਿਆਓ ਜਿਹਨੂੰ ਉੱਚਾ ਸੁਣੇ ਉਹਨੂੰ ਦੋ ਕੰਮ ਦਿੱਤੇ ਹੁੰਦੇ ਆ ਪੇ ਧੂਫ ਦੇ ਧੂਫ ਧਕਾ ਗਿਆ ਅੰਦਰ ਧੂਆਂ ਕਰਕੇ ਰੱਖੀ ਤੇ ਜੇ ਕੋਈ ਭੁੱਲਿਆ ਪੜ ਗਿਆ ਮਥਾ ਟੇਕਣ ਆ ਗਿਆ ਨਾ ਤੇ ਦੇਗ ਚੁੱਕ ਕੇ ਉਹਦੇ ਹੱਥਾਂ ਤੇ ਰੱਖਣੀ ਚੱਲ ਪਾਉ ਬਾਹਰ ਤੇ ਜਾ ਦੇਗ ਨਹੀਂ ਮਿਲੀ ਤੇ ਘਰ ਵਾਲੇ ਆਪੇ ਹੀ ਗਲਾਸੀ ਲੈ ਕੇ ਚਾਹ ਦੀ ਫੜਾ ਦਿੰਦੇ ਆਓ ਭਾਉ ਜੀ ਬਾਹਰ ਬੈ ਕੇ ਗੱਲਾਂ ਕਰੀਏ ਵੀ ਇਹਨੂੰ ਨਾ ਖਰਚਾਰ ਸੌਣ ਲੈਣ ਦਿਓ ਜੇ ਨਹੀਂ ਕਰਦੇ ਤੇ ਕਹਿ ਦਿਓ ਮੈਂ ਇੱਕ ਬੇਨਤੀ ਕਰ ਲੱਗਾ ਹਾਂ ਅਖੰਡ ਪਾਠੀ ਗ੍ਰੰਥੀ ਬਣਨਾ ਗੁਰੂ ਦਾ ਬੜਾ ਵੱਡਾ ਮਾਣ ਕਰਨ ਦੇ ਬਰਾਬਰ ਆ ਸਾਰਾ ਪਿੰਡ ਘਰਾੜੇ ਮਾਰਨ ਢਿਆਂਦਾ 3 ਵਜੇ ਉੱਠ ਕੇ ਉਹ ਤੁਹਾਡੇ ਦੱਬਰ ਦੀ ਸੁਖ ਮੰਗਣ ਢਿਆਂਦਾ ਰੱਬਾ ਇਹਨਾਂ ਦੀ ਸੁਖ ਵਰਤਾਈ ਅਹੀਂ ਉਹਏ ਬਾਬਾ ਕਰਕੇ ਬੋਲੀਏ ਸਨਮਾਨ ਕਰਿਆ ਕਰੋ ਤੇ ਅਖੰਡ ਪਾਠ ਕਰਾਉਣ ਦੀ ਪਿਰਤ ਪਾਉ ਘਰਾਂ ਦੇ ਵਿੱਚ ਜੇ ਇਸ ਚੀਜ਼ ਨੂੰ ਬਚਾਉਣਾ ਜੇ ਤੇ ਨਹੀਂ ਤੇ ਹੋਰ ਵੇਖਿਓ 2 ਘੰਟੇ ਵੀ ਔਖੇ ਲੱਗਣੇ ਗੁਰਦਾਰੇ ਦੇ ਭਾਈ ਨੇ ਆਪੇ ਕਹਿ ਦਿਆ ਕਰਨਾ ਸਿੱਧੇ ਨਵੇਂ ਮਹੱਲੇ ਦੇ ਸਲੋਕ ਹੀ ਪੜ ਲੈਨੇ ਆ ਭਾਈ ਕੰਮ ਨਵੇੜ ਹੋ ਸਕਦਾ ਈ